ਨਾਮ ਰੌਸ਼ਨੀ ਹੈ। ਮੇਰੇ ਘਰ ਵਾਲੇ ਦਾ ਨਾਮ ਸੁਸ਼ੀਲ ਹੈ ਤੇ ਉਹ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ। ਮੈਂ ਆਪਣੇ ਸਹੁਰਿਆਂ ਵਿੱਚ ਰਹਿੰਦੀ ਹਾਂ ਤੇ ਮੇਰੇ ਸਹੁਰਿਆਂ ਵਿੱਚ ਮੇਰਾ ਜੇਠ ਤੇ ਮੇਰੀਆਂ ਦੋ ਨਣਦਾਂ ਨੇ। ਜੇਠ ਰਾਤ ਨੂੰ ਮੇਰੇ ਬੈੱਡ ਦੇ ਕੋਲ ਪੈਸੇ ਰੱਖ ਜਾਂਦਾ ਸੀ। ਜਦੋਂ ਮੈਂ ਇਹ ਗੱਲ ਫੋਨ ਉੱਤੇ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਕਹਿਣ ਲੱਗਿਆ ਕਿ ਵੀਰਾ ਕਿਸੇ ਕਾਰਨ ਕਰਕੇ ਰੱਖਦਾ ਹੋਣਾ, ਤੂੰ ਪੈਸੇ ਰੱਖ ਲੈ, ਅਤੇ ਮੈਂ ਪੈਸੇ ਰੱਖ ਲੈਂਦੀ। ਪਰ ਇੱਕ ਦਿਨ ਰਾਤ ਨੂੰ ਮੈਂ ਸੌਂ ਰਹੀ ਸੀ ਕਿ ਅਚਾਨਕ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰਾ ਜੇਠ ਬੈੱਡ ਉੱਤੇ ਮੇਰੇ ਨਾਲ ਪਿਆ ਸੀ। ਮੇਰਾ ਜੇਠ ਘਰ ਵਾਲੇ ਤੋਂ ਬਸ ਇੱਕ ਸਾਲ ਵੱਡਾ ਸੀ। ਉਸ ਦੀਆਂ ਹਰਕਤਾਂ ਬਹੁਤ ਅਜੀਬ ਸੀ। ਮੈਂ ਆਪਣੇ ਜੇਠ ਦੀਆਂ ਹਰਕਤਾਂ ਤੋਂ ਪਰੇਸ਼ਾਨ ਹੋ ਗਈ ਸੀ। ਘਰ ਵਾਲੇ ਨੂੰ ਜਦੋਂ ਛੁੱਟੀ ਮਿਲਦੀ ਸੀ ਤਾਂ ਉਹ ਘਰ ਆਉਂਦਾ ਤੇ ਮੇਰੇ ਸਹੁਰਾ ਨਹੀਂ ਸੀ। ਇੱਕ ਨਣਦ ਵਿਆਹੀ ਗਈ ਸੀ ਤੇ ਦੂਜੀ ਲਈ ਰਿਸ਼ਤਾ ਲੱਭ ਰਹੇ ਸੀ। ਮੇਰਾ ਜੇਠ ਪੂਰਾ ਦਿਨ ਘਰ ਰਹਿੰਦਾ, ਕੋਈ ਕੰਮ ਨਹੀਂ ਕਰਦਾ ਸੀ। ਮੈਨੂੰ ਤਾਂ ਲੱਗਦਾ ਸੀ ਕਿ ਮੇਰੇ ਵਿਆਹ ਤੋਂ ਬਾਅਦ ਮੇਰੀਆਂ ਦੋਨੋਂ ਨਣਦਾਂ ਮੇਰੇ ਨਾਲ ਸਹੇਲੀਆਂ ਵਾਂਗ ਰਹਿਣਗੀਆਂ, ਕਿਉਂਕਿ ਉਹ ਵੀ ਬਿਨਾਂ ਮਾਂ-ਬਾਪ ਦੇ ਪਲੀਆਂ ਸੀ। ਮੈਂ ਸੋਚਿਆ ਸੀ ਕਿ ਮੈਂ ਉਹਨਾਂ ਦੇ ਨਾਲ ਪਿਆਰ ਨਾਲ ਰਹੂੰਗੀ ਤਾਂ ਉਹ ਵੀ ਮੇਰੇ ਨਾਲ ਪਿਆਰ ਨਾਲ ਰਹਿਣਗੀਆਂ। ਪਰ ਇਹ ਮੇਰੀ ਬਹੁਤ ਵੱਡੀ ਗਲਤਫਹਿਮੀ ਸੀ। ਮੇਰੀ ਨਣਦ ਹਰ ਵਕਤ ਚੁੱਪਚਾਪ ਰਹਿੰਦੀ ਸੀ। ਗੱਲ ਕਰਦੀ ਤਾਂ ਚੌਂਕ ਜਾਂਦੀ, ਜਿੱਦਾਂ ਕਿਸੇ ਗਹਿਰੀ ਹੀ ਸੋਚ ਵਿੱਚ ਹੋਵੇ। ਮੈਂ ਪੁੱਛਦੀ, ਤੂੰ ਕੀ ਸੋਚ ਰਹੀ ਸੀ? ਤਾਂ ਕਹਿਣ ਲੱਗਦੀ, ਕੁਝ ਨਹੀਂ, ਬਸ ਤੂੰ ਆਪਣੇ ਕੰਮ ਤੱਕ ਕੰਮ ਰੱਖਿਆ ਕਰ, ਮੈਨੂੰ ਜ਼ਿਆਦਾ ਗੱਲਾਂ ਕਰਨਾ ਪਸੰਦ ਨਹੀਂ। ਉਸ ਦੇ ਇਸ ਸੁਭਾਅ ਤੋਂ ਮੈਂ ਬਹੁਤ ਉਦਾਸ ਹੁੰਦੀ ਕਿ ਜੇਠ ਤਾਂ ਮੈਨੂੰ ਉਂਝ ਹੀ ਠੀਕ ਨਹੀਂ ਲੱਗਦਾ ਸੀ। ਹਰ ਸਮੇਂ ਮੈਨੂੰ ਅਜੀਬ-ਅਜੀਬ ਨਜ਼ਰਾਂ ਨਾਲ ਵੇਖਦਾ। ਇਸ ਲਈ ਮੈਂ ਉਹਨਾਂ ਨਾਲ ਗੱਲ ਕਰਦੀ ਵੀ ਕਤਰਾਉਂਦੀ ਸੀ। ਮੇਰਾ ਉਹਨਾਂ ਦੇ ਨਾਲ ਗੱਲ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਤੇ ਉੱਤੋਂ ਨਣਦ ਦਾ ਸੁਭਾਅ ਵੀ ਇੱਦਾਂ ਦਾ ਹੀ ਸੀ। ਉਹ ਜ਼ਿਆਦਾ ਸਮੇਂ ਆਪਣੇ ਕਮਰੇ ਵਿੱਚ ਹੀ ਰਹਿੰਦੇ, ਪਰ ਜਦੋਂ ਮੈਂ ਘਰ ਦੀ ਸਫਾਈ ਕਰਦੀ ਹੁੰਦੀ ਤਾਂ ਖੜ੍ਹੇ ਹੋ ਜਾਂਦੇ। ਮੇਰੀ ਨਨਾਣ ਕੋਈ ਕੰਮ ਨਹੀਂ ਕਰਦੀ ਸੀ। ਸਾਰੇ ਘਰ ਦਾ ਕੰਮ ਮੇਰੇ ਹੀ ਸਿਰ 'ਤੇ ਸੀ। ਇੱਕ ਦਿਨ ਮੈਂ ਰਸੋਈ ਵਿੱਚ ਭਾਂਡੇ ਸਾਫ਼ ਕਰ ਰਹੀ ਸੀ। ਮੈਨੂੰ ਲੱਗਾ ਜਿੱਦਾਂ ਕੋਈ ਮੇਰੇ ਪਿੱਛੇ ਖੜ੍ਹਾ ਹੁੰਦਾ। ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਮੇਰਾ ਜੇਠ ਬਿਲਕੁਲ ਮੇਰੇ ਪਿੱਛੇ ਖੜ੍ਹਾ ਸੀ। ਮੈਂ ਦੇਖ ਕੇ ਡਰ ਗਈ ਤੇ ਪਿੱਛੇ ਹੋ ਗਈ। ਉਸ ਸਮੇਂ ਰਸੋਈ ਵਿੱਚ ਮੈਂ ਤੇ ਉਹਨਾਂ ਤੋਂ ਬਿਨਾਂ ਕੋਈ ਨਹੀਂ ਸੀ। ਰਸੋਈ ਤੋਂ ਬਾਹਰ ਜਾਂਦੇ ਹੋਏ ਮੁਸਕਰਾ ਕੇ ਕਹਿਣ ਲੱਗੇ, ਤੈਨੂੰ ਕੁਝ ਚਾਹੀਦਾ ਤਾਂ ਮੈਨੂੰ ਕਹਿ ਦੇਈਂ, ਸੰਗਣ ਦੀ ਕੋਈ ਲੋੜ ਨਹੀਂ। ਇਹ ਕਹਿ ਕੇ ਉਹ ਰਸੋਈ ਤੋਂ ਬਾਹਰ ਚਲੇ ਗਏ ਸੀ, ਪਰ ਮੈਨੂੰ ਉਹਨਾਂ ਦੀ ਹਰਕਤ ਬਿਲਕੁਲ ਚੰਗੀ ਨਹੀਂ ਲੱਗੀ। ਮੈਂ ਬਹੁਤ ਡਰ ਗਈ ਸੀ। ਮੈਂ ਸੋਚਿਆ ਕਿ ਮੈਂ ਆਪਣੇ ਘਰ ਵਾਲੇ ਨੂੰ ਇਹਨਾਂ ਦੀ ਸ਼ਿਕਾਇਤ ਕਰਦੀ ਹਾਂ ਕਿ ਭਲਾ ਇਹ ਕੋਈ ਤਰੀਕਾ ਕਿਸੇ ਨਾਲ ਗੱਲ ਕਰਨ ਦਾ। ਮੈਂ ਫੋਨ ਕਰਕੇ ਆਪਣੇ ਘਰ ਵਾਲੇ ਨੂੰ ਦੱਸਿਆ ਕਿ ਮੈਨੂੰ ਉਹਨਾਂ ਦੀ ਇਹ ਗੱਲ ਚੰਗੀ ਨਹੀਂ ਲੱਗੀ, ਤਾਂ ਮੈਨੂੰ ਸੁਨੀਲ ਨੇ ਕਿਹਾ ਕਿ ਗਲਤ ਸੋਚ ਰਹੀ ਹੈ, ਜੇ ਉਹਨਾਂ ਨੇ ਤੈਨੂੰ ਇਹ ਕਿਹਾ ਹੈ ਤੇ ਤੈਨੂੰ ਉਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਜਿਸ ਚੀਜ਼ ਦੀ ਲੋੜ ਹੋਵੇ ਤੂੰ ਵੀਰੇ ਨੂੰ ਕਹਿ ਦੇਈਂ, ਉਹ ਤੈਨੂੰ ਲਿਆ ਦੇਣਗੇ। ਇਸ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ?
ਇਹ ਸਭ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਰਾਤ ਨੂੰ ਮੈਂ ਆਪਣੇ ਕਮਰੇ ਵਿੱਚ ਸੁੱਤੀ ਪਈ ਸੀ, ਪਰ ਮੈਨੂੰ ਪੂਰੀ ਤਰ੍ਹਾਂ ਗਹਿਰੀ ਨੀਂਦ ਨਹੀਂ ਆਈ ਸੀ। ਅਚਾਨਕ ਹੀ ਮੈਨੂੰ ਖੜਕਾ ਜਿਹਾ ਸੁਣਾਈ ਦਿੱਤਾ। ਮੈਨੂੰ ਲੱਗਿਆ ਜਿੱਦਾਂ ਮੇਰੇ ਕਮਰੇ ਦਾ ਦਰਵਾਜ਼ਾ ਹੌਲੀ ਦੇ ਕੇ ਖੁੱਲ੍ਹਿਆ ਹੋਵੇ ਤੇ ਪੈਰਾਂ ਦੀ ਆਵਾਜ਼ ਆਈ ਹੋਵੇ। ਮੈਂ ਉੱਠੀ, ਮੈਂ ਆਪਣੀਆਂ ਅੱਖਾਂ ਨਹੀਂ ਖੋਲ੍ਹੀਆਂ। ਮੈਨੂੰ ਲੱਗਾ ਜਿੱਦਾਂ ਬੈੱਡ ਉੱਤੇ ਕਿਸੇ ਨੇ ਹੱਥ ਰੱਖਿਆ ਤੇ ਉਸ ਤੋਂ ਬਾਅਦ ਕੋਈ ਵਾਪਸ ਚਲਾ ਗਿਆ ਅਤੇ ਦਰਵਾਜ਼ਾ ਬੰਦ ਹੋਣ ਦੀ ਆਵਾਜ਼ ਨਾਲ ਮੇਰੀ ਅੱਖ ਖੁੱਲ੍ਹ ਗਈ। ਮੈਂ ਦੇਖਿਆ ਦਰਵਾਜ਼ਾ ਬੰਦ ਸੀ। ਲੱਗਾ ਸ਼ਾਇਦ ਮੇਰਾ ਵਹਿਮ ਹੈ। ਜਦੋਂ ਸਵੇਰੇ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਬੈੱਡ ਦੀ ਚਾਦਰ ਠੀਕ ਕਰ ਰਹੀ ਸੀ ਤਾਂ ਮੈਨੂੰ ਉੱਥੇ 1000 ਰੁਪਏ ਮਿਲੇ। ਇਹ ਵੇਖ ਕੇ ਮੈਨੂੰ ਰਾਤ ਦਾ ਸਾਰਾ ਕਿੱਸਾ ਯਾਦ ਆਉਣ ਲੱਗਿਆ। ਮੈਨੂੰ ਹੁਣ ਆਪਣੇ ਜੇਠ 'ਤੇ ਬਹੁਤ ਗੁੱਸਾ ਆਉਂਦਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੀ ਨਣਦ ਮੇਰੇ ਕਮਰੇ ਵਿੱਚ ਨਹੀਂ ਆਉਂਦੀ ਤਾਂ ਇਹ ਕੰਮ ਮੇਰੇ ਜੇਠ ਦਾ ਹੀ ਹੈ। ਕਮਰੇ ਤੋਂ ਬਾਹਰ ਨਿਕਲੀ ਤਾਂ ਮੇਰਾ ਜੇਠ ਡਰਾਇੰਗ ਰੂਮ ਵਿੱਚ ਬੈਠਾ ਸੀ ਤੇ ਮੇਰੀ ਨਨਾਣ ਚਾਹ ਬਣਾ ਰਹੀ ਸੀ। ਮੈਂ ਗੁੱਸੇ ਨਾਲ ਉਹਨਾਂ ਦੇ ਕੋਲ ਗਈ ਤੇ ਉਹਨਾਂ ਨੂੰ ਪੈਸੇ ਵਿਖਾਏ ਤੇ ਕਿਹਾ ਕਿ ਇਹ ਹਰਕਤ ਤੁਸੀਂ ਕੀਤੀ ਹੈ? ਉਹ ਮੇਰੇ ਵੱਲ ਬੜੇ ਧਿਆਨ ਨਾਲ ਦੇਖਣ ਲੱਗੇ। ਮੈਂ ਤਾਂ ਉਹਨਾਂ ਵੱਲ ਗੁੱਸੇ ਨਾਲ ਵੇਖ ਰਹੀ ਸੀ ਅਤੇ ਕਹਿਣ ਲੱਗੇ, ਹਾਂ। ਉਹਨਾਂ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ, ਤੁਹਾਡੀ ਹਿੰਮਤ ਕਿੱਦਾਂ ਹੋਈ ਰਾਤ ਦੇ ਸਮੇਂ ਮੇਰੇ ਕਮਰੇ ਵਿੱਚ ਆਉਣ ਦੀ? ਮੇਰੀ ਆਵਾਜ਼ ਸੁਣ ਕੇ ਨਣਦ ਰਸੋਈ 'ਚੋਂ ਆ ਗਈ। ਇਹ ਸੁਣ ਕੇ ਤਾਂ ਮੇਰੇ ਜੇਠ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ। ਕਹਿਣ ਲੱਗਿਆ, ਮੈਂ ਤੈਨੂੰ ਪੁੱਛਦਾ ਰਹਿੰਦਾ ਕਿਸੇ ਚੀਜ਼ ਦੀ ਲੋੜ ਹੈ ਤਾਂ ਦੱਸ ਦੇ, ਪਰ ਤੂੰ ਦੱਸਦੀ ਹੀ ਨਹੀਂ। ਮੈਂ ਸੋਚਿਆ ਕਿ ਪੈਸੇ ਰੱਖ ਦਿੰਨਾ, ਜੇ ਕੋਈ ਲੋੜ ਹੋਈ ਤਾਂ ਤੂੰ ਆਪ ਹੀ ਲੈ ਲਈਂ। ਉਹ ਇੱਦਾਂ ਗੱਲ ਕਰ ਰਹੇ ਸੀ ਜਿੱਦਾਂ ਕੋਈ ਗੱਲ ਹੀ ਨਾ ਹੋਵੇ। ਮੈਂ ਕਿਹਾ, ਮੈਨੂੰ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ, ਅੱਗੇ ਤੋਂ ਮੇਰੇ ਕਮਰੇ ਵਿੱਚ ਆਉਣ ਦੀ ਕੋਈ ਲੋੜ ਨਹੀਂ। ਮੈਨੂੰ ਬਹੁਤ ਗੁੱਸਾ ਆਇਆ ਹੋਇਆ ਸੀ। ਤੇ ਦੂਜੀ ਗੱਲ ਮੈਂ ਇਹ ਕਹੀ ਕਿ ਜੇਕਰ ਤੁਹਾਨੂੰ ਇੰਨਾ ਹੀ ਸ਼ੌਂਕ ਹੈ ਤਾਂ ਤੁਸੀਂ ਇਹ ਪੈਸੇ ਮੈਨੂੰ ਦਿਨ ਵਿੱਚ ਵੀ ਦੇ ਸਕਦੇ ਸੀ, ਰਾਤ ਦੇ ਸਮੇਂ ਮੇਰੇ ਕਮਰੇ ਵਿੱਚ ਆਉਣ ਦੀ ਕੀ ਲੋੜ ਹੈ? ਇਹ ਕੋਈ ਤਰੀਕਾ ਨਹੀਂ। ਜਦੋਂ ਮੇਰੀ ਨਣਦ ਨੇ ਮੇਰੀ ਆਵਾਜ਼ ਸੁਣੀ ਤਾਂ ਆਪਣੇ ਭਰਾ ਦੀ ਬਜਾਏ ਮੈਨੂੰ ਹੀ ਬੋਲਣ ਲੱਗੀ ਤੇ ਕਹਿਣ ਲੱਗੀ, ਦੇਖ ਲਏ ਤੁਸੀਂ ਇਸ ਦੇ ਨਖਰੇ, ਮੈਂ ਕਿਹਾ ਸੀ ਇਸ ਨੂੰ ਮੂੰਹ ਨਾ ਲਾਓ, ਪਰ ਤੁਹਾਨੂੰ ਤਾਂ ਬਹੁਤ ਲਗਾਵ ਹੈ। ਇਸ ਦਾ ਅਸਲੀ ਰੰਗ ਮੈਂ ਜਾਣਦੀ ਸੀ ਕਿ ਜੇ ਕੋਈ ਗੈਰ ਔਰਤ ਸਾਡੇ ਘਰ ਆਊਗੀ ਤਾਂ ਸਾਡੇ ਤਿੰਨਾਂ ਵਿੱਚ ਫੁੱਟ ਪਾ ਦਊਗੀ। ਮੇਰਾ ਕੀ ਹੈ, ਮੇਰਾ ਤਾਂ ਅੱਜ ਕੱਲ੍ਹ ਵਿੱਚ ਵਿਆਹ ਹੋ ਜਾਣਾ। ਇਹ ਦੇਖ ਲਿਓ ਕਿ ਇਹ ਤੁਹਾਨੂੰ ਦੋਨਾਂ ਨੂੰ ਆਪਸ ਵਿੱਚ ਲੜਾ ਦਊਗੀ। ਇਸ ਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ। ਆਪਣੀ ਨਨਾਣ ਦੀਆਂ ਗੱਲਾਂ ਸੁਣ ਕੇ ਮੈਂ ਅਜੀਬ ਹੀ ਸੋਚ ਵਿੱਚ ਪੈ ਗਈ ਸੀ। ਫਿਰ ਕਹਿਣ ਲੱਗੀ, ਮੈਂ ਚਾਹ ਬਣਾ ਰਹੀ ਹਾਂ ਵੀਰੇ, ਤੇਰੇ ਲਈ ਵੀ ਬਣਾ ਦਿੰਦੀ ਹਾਂ, ਇਹਨੇ ਤੈਨੂੰ ਚਾਹ ਨਹੀਂ ਬਣਾ ਕੇ ਦੇਣੀ। ਉਹ ਰਸੋਈ ਵਿੱਚ ਚਲੀ ਗਈ ਤੇ ਮੈਂ ਹੱਕੀ ਬੱਕੀ ਉਸ ਦੇ ਮੂੰਹ ਵੱਲ ਦੇਖਦੀ ਰਹਿ ਗਈ। ਕਿੰਨੀ ਬਦਤਮੀਜ਼ ਸੀ ਉਹ, ਆਪਣੇ ਭਰਾ ਦੀ ਘਟੀਆ ਹਰਕਤ ਨੂੰ ਰੋਕਣ ਦੀ ਬਜਾਏ ਮੈਨੂੰ ਹੀ ਗਲਤ ਕਹਿ ਰਹੀ ਸੀ। ਮੈਂ ਥੋੜ੍ਹੀ ਦੇਰ ਵਿੱਚ ਆਪਣੇ ਆਪ ਲਈ ਚਾਹ ਬਣਾ ਲਈ ਤੇ ਫਿਰ ਸਭ ਦੇ ਲਈ ਨਾਸ਼ਤਾ ਵੀ ਬਣਾਇਆ। ਮੈਂ ਕਿਸੇ ਨੂੰ ਵੀ ਨਹੀਂ ਕਿਹਾ ਕਿ ਤੁਸੀਂ ਨਾਸ਼ਤਾ ਕਰ ਲਓ। ਨਾਸ਼ਤਾ ਕਰਨ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਗਈ। ਦੁਪਹਿਰ ਨੂੰ ਮੈਂ ਬਾਹਰ ਤੋਂ ਮੇਰੀ ਨਣਦ ਦੀਆਂ ਚੀਕਾਂ ਸੁਣਨ ਦੀ ਆਵਾਜ਼ ਆ ਰਹੀ ਸੀ ਤੇ ਨਾਲ ਨਾਲ ਰਸੋਈ ਵਿੱਚ ਕੁਝ ਬਣਾ ਵੀ ਰਹੀ ਸੀ ਤੇ ਮੈਨੂੰ ਸੁਣਾ ਰਹੀ ਸੀ, ਕਹਿ ਰਹੀ ਸੀ, ਹਾਲੇ ਦਿਨ ਹੀ ਕਿੰਨੇ ਹੋਏ ਨੇ ਇਸ ਨੂੰ ਆਈ ਨੂੰ, ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਇੰਨੇ ਪੈਸੇ ਲਾ ਕੇ ਆਪਣੇ ਭਰਾ ਦਾ ਵਿਆਹ ਇਸ ਲਈ ਤਾਂ ਨਹੀਂ ਕੀਤਾ ਸੀ ਇਹ ਛੋਟੀਆਂ-ਛੋਟੀਆਂ ਗੱਲਾਂ ਤੇ ਮੂੰਹ ਬਣਾ ਕੇ ਆਪਣੇ ਕਮਰੇ ਵਿੱਚ ਬੈਠ ਜਾਵੇ ਤੇ ਰਸੋਈ ਵਿੱਚ ਮੈਂ ਕੰਮ ਕਰਾਂ।
ਕਿ
ਅੱਜ ਰਾਤ ਨੂੰ ਬਿਨਾਂ ਹੀ ਮੈਨੂੰ ਦੱਸੇ ਸੁਨੀਲ ਆ ਗਏ ਸੀ ਤੇ ਬਹੁਤ ਗੁੱਸੇ ਵਿੱਚ ਸੀ। ਸ਼ਾਇਦ ਮੇਰੀ ਨਣਦ ਨੇ ਉਹਨਾਂ ਦੇ ਕੰਨ ਭਰ ਦਿੱਤੇ ਸੀ, ਇਸ ਲਈ ਬਿਨਾਂ ਦੱਸੇ ਹੀ ਆ ਗਏ। ਮੈਂ ਖਾਣ ਨੂੰ ਕੁਝ ਵੀ ਨਹੀਂ ਬਣਾਇਆ ਸੀ। ਜਦੋਂ ਆਏ ਤਾਂ ਮੈਂ ਵੀ ਕਮਰੇ 'ਚੋਂ ਬਾਹਰ ਆ ਗਈ ਤੇ ਖਾਣੇ ਦੀ ਮੇਜ਼ ਉੱਤੇ ਮੇਰੀ ਨਣਦ ਨੇ ਆਪਣੇ ਵਿਗੜੇ ਹੋਏ ਮੂਡ ਨਾਲ ਰੋਟੀ ਰੱਖੀ। ਸੁਨੀਲ ਬੈਠ ਕੇ ਖਾਣ ਲੱਗੇ ਤਾਂ ਮੇਰਾ ਜੇਠ ਵੀ ਆ ਗਿਆ, ਪਰ ਜਿੱਦਾਂ ਹੀ ਮੈਂ ਬੈਠਣ ਲੱਗੀ, ਮੇਰੀ ਨਣਦ ਨੇ ਕਿਹਾ, ਇੱਥੋਂ ਉੱਠ ਤੇ ਆਪਣੇ ਲਈ ਆਪ ਰੋਟੀ ਬਣਾ, ਤੇਰੇ ਪਿਓ ਦੀ ਨੌਕਰ ਨਹੀਂ ਆਂ ਤੇਰੇ ਲਈ ਸਾਰਾ ਕੁਝ ਕਰਾਂ।
ਮੈਂ
ਇਹ ਸੁਣ ਕੇ ਸੁਨੀਲ ਨੇ ਉਸ ਨੂੰ ਰੋਕ ਦਿੱਤਾ ਤੇ ਕਹਿਣ ਲੱਗਿਆ, ਕੀ ਤਰੀਕਾ ਹੈ ਗੱਲ ਕਰਨ ਦਾ? ਉਹ ਕਹਿਣ ਲੱਗੀ, ਬਸ ਚੁੱਪ ਹੀ ਰਹੋ, ਮੈਨੂੰ ਪਤਾ ਸੀ ਕਿ ਤੂੰ ਆਪਣੀ ਘਰਵਾਲੀ ਦੀ ਸਾਈਡ ਲਵੇਂਗਾ। ਤੈਨੂੰ ਦਿਸਦਾ ਨਹੀਂ ਉਸ ਨੇ ਸਵੇਰ ਦੀ ਕਿੰਨੀ ਬਦਤਮੀਜ਼ੀ ਕੀਤੀ, ਵੱਡੇ ਵੀਰੇ ਤੇ ਪਤਾ ਨਹੀਂ ਕੀ ਕੀ ਇਲਜ਼ਾਮ ਲਾਏ ਨੇ। ਇਸ ਲਈ ਮੈਂ ਤਾਂ ਉਸ ਦੇ ਨਖਰੇ ਨਹੀਂ ਚੁੱਕਣੇ। ਜੇ ਉਸ ਨੂੰ ਭੁੱਖ ਲੱਗੀ ਤਾਂ ਆਪ ਰੋਟੀ ਬਣਾਵੇ।
ਸੁਨੀਲ
ਸੁਨੀਲ ਮੈਨੂੰ ਕਹਿਣ ਲੱਗੇ, ਕੀ ਗੱਲ ਹੋਈ ਸੀ, ਤੂੰ ਇਹ ਕੀ ਕੀਤਾ? ਨਾ ਸੱਸ ਹੈ, ਨਾ ਸਹੁਰਾ, ਨਾ ਘਰ ਵਿੱਚ ਕੋਈ ਜ਼ਿਆਦਾ ਕੰਮ, ਫਿਰ ਤੂੰ ਇੱਦਾਂ ਦੀਆਂ ਹਰਕਤਾਂ ਕਿਉਂ ਕਰਦੀ ਹੈ? ਸੁਨੀਲ ਨੇ ਮੇਰੀ ਗੱਲ ਬਿਨਾਂ ਸੁਣੇ ਹੀ ਮੇਰੀ ਬੇਇੱਜ਼ਤੀ ਕਰ ਦਿੱਤੀ ਸੀ। ਮੈਂ ਕਿਹਾ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ, ਮੇਰੇ ਕਮਰੇ ਵਿੱਚ ਇੰਨੀ ਰਾਤ ਨੂੰ ਜੇਠ ਜੀ ਦਾ ਕੀ ਕੰਮ ਸੀ? ਇੱਕ ਤਾਂ ਮੇਰੀ ਗੱਲ ਸੁਣ ਕੇ ਸੁਨੀਲ ਬੋਲੇ, ਜਿੱਦਾਂ ਕੋਈ ਵੱਡੀ ਗੱਲ ਨਾ ਹੋਵੇ, ਕਹਿਣ ਲੱਗੇ, ਬਸ ਇੰਨੀ ਜਿਹੀ ਗੱਲ ਤੇ ਸਾਰਾ ਤਮਾਸ਼ਾ ਕੀਤਾ। ਵੀਰਾ ਤਾਂ ਨੀਤੂ ਦੇ ਕਮਰੇ ਵਿੱਚ ਵੀ ਇੱਦਾਂ ਹੀ ਚਲਿਆ ਜਾਂਦਾ, ਇਹ ਉਸ ਦੀ ਸ਼ੁਰੂ ਤੋਂ ਆਦਤ ਹੈ। ਮੈਂ ਕਿਹਾ, ਉਹ ਉਸ ਦੀ ਭੈਣ ਹੈ। ਮੇਰਾ ਇਹੀ ਕਹਿਣਾ ਸੀ ਕਿ ਸੁਨੀਲ ਮੈਨੂੰ ਗੁੱਸੇ ਵਿੱਚ ਬੋਲਣ ਲੱਗਾ, ਤਾਂ ਫਿਰ ਤੂੰ ਕੀ ਹੈ? ਤੂੰ ਮੇਰੇ ਭਰਾ ਨੂੰ ਆਪਣਾ ਭਰਾ ਨਹੀਂ ਸਮਝਦੀ? ਕੀ ਮੇਰੀ ਭੈਣ ਨੂੰ ਆਪਣੀ ਭੈਣ ਨਹੀਂ ਸਮਝਦੀ? ਤੂੰ ਇੱਥੇ ਕਿਹੜੇ ਰਿਸ਼ਤੇ ਨਿਭਾਉਣ ਆਈ ਹੈ? ਸਾਡੇ ਦੋਨਾਂ ਭਰਾਵਾਂ ਵਿੱਚ ਫਰਕ ਪਾ ਰਹੀ ਹੈ। ਇਹਨਾਂ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਤੇਰੀ ਖਾਤਰ ਇਹਨਾਂ ਨੂੰ ਨਹੀਂ ਛੱਡ ਸਕਦਾ। ਆਪਣਾ ਵਰਤਾਵ ਠੀਕ ਰੱਖਣ ਦੀ ਕੋਸ਼ਿਸ਼ ਕਰ। ਜੇ ਤੂੰ ਮੇਰੇ ਭੈਣ ਭਰਾਵਾਂ ਨੂੰ ਆਪਣਾ ਸਮਝੇਂਗੀ ਤਾਂ ਤੈਨੂੰ ਇਹ ਗੱਲ ਇੰਨੀ ਬੁਰੀ ਨਹੀਂ ਲੱਗਣੀ ਸੀ ਜਿੰਨੀ ਤੈਨੂੰ ਹੁਣ ਲੱਗ ਰਹੀ ਹੈ। ਇਹ ਕਹਿ ਕੇ ਉਹ ਬਿਨਾਂ ਖਾਧੇ ਉੱਠ ਕੇ ਕਮਰੇ ਵਿੱਚ ਚਲੇ ਗਏ। ਮੈਂ ਵੀ ਕਮਰੇ ਵਿੱਚ ਚਲੀ ਗਈ।
ਗਏ।
ਉਹਨਾਂ ਦਾ ਮੂਡ ਬਹੁਤ ਖਰਾਬ ਸੀ। ਮੈਂ ਵੀ ਹੱਥ ਜੋੜ ਕੇ ਮਾਫੀ ਮੰਗੀ ਤੇ ਕਹਿਣ ਲੱਗੇ, ਮਾਫੀ ਮੰਗਣੀ ਹੈ ਤੇ ਮੇਰੇ ਭਰਾ ਤੋਂ ਮੰਗ, ਕਿਉਂਕਿ ਤੂੰ ਉਸ ਦਾ ਦਿਲ ਦੁਖੀ ਕੀਤਾ। ਉਸ ਨੇ ਤੈਨੂੰ ਆਪਣੀ ਛੋਟੀ ਭੈਣ ਸਮਝ ਕੇ ਤੇਰੇ ਕੋਲ ਪੈਸੇ ਰੱਖੇ। ਮੇਰੇ ਲਈ ਬਹੁਤ ਮੁਸ਼ਕਲ ਸੀ, ਪਰ ਫੇਰ ਵੀ ਮੈਂ ਉਹਨਾਂ ਨੂੰ ਸੌਰੀ ਕਿਹਾ ਤੇ ਉਹਨਾਂ ਨੇ ਜਲਦੀ ਨਾਲ ਕਿਹਾ ਕਿ ਇਸ ਦੀ ਕੋਈ ਲੋੜ ਨਹੀਂ। ਹੁਣ ਸਾਡੀ ਗਲਤਫਹਿਮੀ ਦੂਰ ਹੋ ਗਈ ਸੀ। ਬਸ ਇਹੀ ਸੀ, ਸੁਨੀਲ ਨੇ ਆਪਣੀ ਭੈਣ ਲਈ ਮੁੰਡਾ ਵੇਖਿਆ ਸੀ ਤੇ ਅਗਲੇ ਹਫ਼ਤੇ ਰੋਕ ਸੀ ਘਰ ਵਿੱਚ, ਤਿਆਰੀਆਂ ਹੋਣ ਲੱਗੀਆਂ ਸੀ। ਸਮਾਂ ਬਹੁਤ ਘੱਟ ਸੀ ਤੇ ਮੇਰੀ ਦੂਜੀ ਨਣਦ ਵੀ ਆਪਣੇ ਸਹੁਰਿਆਂ ਤੋਂ ਆ ਗਈ ਸੀ। ਆਖਰ ਉਹ ਦਿਨ ਵੀ ਆ ਗਿਆ ਜਿਸ ਦਿਨ ਉਸ ਦੀ ਰੋਕ ਸੀ। ਸਾਰੇ ਲੋਕ ਸਵੇਰ ਤੋਂ ਤਿਆਰ ਹੋਣ ਲੱਗੇ। ਮੇਰੀ ਨਣਦ ਬਹੁਤ ਖੁਸ਼ ਸੀ। ਦੁਪਹਿਰ ਤੱਕ ਮੁੰਡੇ ਵਾਲੇ ਆ ਗਏ ਸੀ। ਮੁੰਡਾ ਬਹੁਤ ਸੋਹਣਾ ਸੀ, ਚੰਗੀ ਨੌਕਰੀ ਕਰਦਾ, ਸਭ ਕੁਝ ਚੰਗੇ ਤਰੀਕੇ ਨਾਲ ਹੋ ਗਿਆ। ਮੁੰਡੇ ਵਾਲੇ ਚਲੇ ਗਏ ਤੇ ਕੁਝ ਦਿਨ ਰੁਕ ਕੇ ਮੇਰੀ ਵੱਡੀ ਨਣਦ ਤੇ ਮੇਰਾ ਘਰ ਵਾਲਾ ਵੀ ਚਲੇ ਗਏ। ਜਦੋਂ ਤੱਕ ਮੇਰਾ ਘਰ ਵਾਲਾ ਘਰ ਸੀ, ਉਦੋਂ ਤੱਕ ਮੇਰਾ ਜੇਠ ਮੇਰੇ ਕਮਰੇ ਵਿੱਚ ਪੈਸੇ ਰੱਖਣ ਨਹੀਂ ਆਇਆ, ਪਰ ਉਸ ਦੇ ਜਾਣ ਤੋਂ ਬਾਅਦ ਫੇਰ ਉਹੀ ਸਿਲਸਿਲਾ ਸ਼ੁਰੂ ਹੋ ਗਿਆ ਸੀ। ਫੇਰ ਉਸ ਨੇ ਉਹੀ ਕੁਝ ਸ਼ੁਰੂ ਕਰ ਦਿੱਤਾ। ਅਕਸਰ ਮੇਰੇ ਸਿਰਹਾਣੇ ਥੱਲੇ ਪੈਸੇ ਰੱਖ ਜਾਂਦੇ, ਜੋ ਮੈਨੂੰ ਬਿਲਕੁਲ ਪਸੰਦ ਨਹੀਂ ਸੀ। ਮੈਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਸੌਂਦੀ। ਸ਼ਾਇਦ ਉਹਨਾਂ ਕੋਲ ਮੇਰੇ ਕਮਰੇ ਦੀ ਚਾਬੀ ਸੀ, ਇਸ ਲਈ ਕਮਰੇ ਵਿੱਚ ਆ ਜਾਂਦੇ। ਉਸ ਰਾਤ ਵੀ ਮੈਂ ਆਪਣੀ ਕੁੰਡੀ ਲਾ ਦਿੱਤੀ ਸੀ। ਮੈਂ ਨਹੀਂ ਚਾਹੁੰਦੀ ਸੀ ਮੇਰੇ ਕਮਰੇ ਵਿੱਚ ਆਉਣ। ਅਗਲੀ ਸਵੇਰ ਜੋ ਮੈਂ ਵੇਖਿਆ, ਉਸ ਨੇ ਮੈਨੂੰ ਸੋਚ ਵਿੱਚ ਪਾ ਦਿੱਤਾ। ਮੇਰਾ ਜੇਠ ਹਾਲ ਵਿੱਚ ਬੈਠਾ ਸੀ ਤੇ ਬਹੁਤ ਗੁੱਸੇ ਵਿੱਚ ਸੀ। ਸ਼ਾਇਦ ਉਹ ਰਾਤ ਕਮਰੇ ਵਿੱਚ ਆਇਆ ਸੀ ਤੇ ਕੁੰਡੀ ਕਰਕੇ ਦਰਵਾਜ਼ਾ ਨਹੀਂ ਖੁੱਲ੍ਹਿਆ ਸੀ ਅਤੇ ਮੇਰੇ ਵੱਲ ਘੂਰ-ਘੂਰ ਕੇ ਵੇਖ ਰਿਹਾ ਸੀ ਕਿ ਪਤਾ ਨਹੀਂ ਜਿੱਦਾਂ ਕੀ ਕਰ ਦਊਗਾ। ਮੈਂ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਮੈਂ ਉਸ ਨਾਲ ਕੋਈ ਬਹਿਸ ਕਰਾਂ। ਮੈਂ ਰਸੋਈ ਵਿੱਚ ਨਾਸ਼ਤਾ ਬਣਾਉਣ ਲੱਗੀ ਤੇ ਉਹਨਾਂ ਦੇ ਸਾਹਮਣੇ ਨਾਸ਼ਤਾ ਰੱਖ ਦਿੱਤਾ ਤੇ ਆਪਣਾ ਨਾਸ਼ਤਾ ਲੈ ਕੇ ਕਮਰੇ ਵਿੱਚ ਚਲੀ ਗਈ। ਮੇਰੇ ਕਮਰੇ ਦੇ ਨਾਲ ਹੀ ਨਣਦ ਦਾ ਕਮਰਾ ਸੀ, ਜਿੱਥੇ ਉਸ 'ਤੇ ਉੱਚੀ-ਉੱਚੀ ਬੋਲਣ ਦੀ ਆਵਾਜ਼ ਆ ਰਹੀ ਸੀ। ਸ਼ਾਇਦ ਉਹ ਆਪਣੇ ਮੰਗੇਤਰ ਨਾਲ ਕਿਸੇ ਗੱਲ 'ਤੇ ਲੜ ਰਹੀ ਸੀ, ਕਿਉਂਕਿ ਉਸ ਨੂੰ ਇਹੀ ਕਹਿ ਰਹੀ ਸੀ ਕਿ ਤੇਰੇ ਘਰ 'ਚ ਸਿਵਾਏ ਤੇਰੇ ਮੈਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਚੁੱਕਣੀ। ਮੈਂ ਕਿਸੇ ਦੀ ਨੌਕਰ ਨਹੀਂ ਹਾਂ। ਕਿਤੇ ਤੂੰ ਸੋਚਦਾ ਹੋਵੇਂ ਕਿ ਤੂੰ ਮੈਨੂੰ ਸਭ ਦੀ ਨੌਕਰਾਣੀ ਬਣਾ ਕੇ ਲੈ ਕੇ ਜਾਵੇਂਗਾ। ਮੇਰੀ ਭਾਬੀ ਸਿਰਫ ਮੇਰੇ ਭਰਾ ਦੀ ਜ਼ਿੰਮੇਵਾਰੀ ਚੁੱਕਦੀ ਹੈ। ਜੇ ਤੂੰ ਇਹ ਸਮਝ ਰਿਹਾ ਕਿ ਤੂੰ ਮੈਨੂੰ ਵਿਆਹ ਤੋਂ ਬਾਅਦ ਆਪਣੇ ਘਰਦਿਆਂ ਦੀ ਨੌਕਰਾਣੀ ਬਣਾਏਂਗਾ, ਤਾਂ ਮੈਂ ਅਜਿਹਾ ਕੁਝ ਨਹੀਂ ਕਰਾਂਗੀ। ਮੈਨੂੰ ਤੇ ਇਹ ਸਮਝ ਨਹੀਂ ਆਉਂਦਾ ਸੀ ਕਿ ਇਸ ਤਰ੍ਹਾਂ ਦੀ ਕੁੜੀ ਕਿਉਂ ਹੈ। ਸ਼ਾਇਦ ਮੇਰੇ ਸੱਸ ਸਹੁਰੇ ਨੇ ਆਪਣੇ ਬੱਚਿਆਂ ਦੀ ਪਰਵਰਿਸ਼ ਠੀਕ ਨਹੀਂ ਕੀਤੀ ਸੀ। ਉਹਨਾਂ ਨੂੰ ਰਿਸ਼ਤਿਆਂ ਦਾ ਲਿਹਾਜ਼ ਰੱਖਣਾ ਨਹੀਂ ਦੱਸਿਆ ਸੀ, ਸਿਰਫ ਲੜਨਾ ਹੀ ਸਿਖਾਇਆ ਸੀ। ਸ਼ਾਇਦ ਤਿੰਨੇ ਆਪਣੇ ਮਾਂ-ਪਿਓ ਦੀ ਮੌਤ ਤੋਂ ਬਾਅਦ ਇੱਦਾਂ ਦੇ ਹੋ ਗਏ। ਇੱਕ ਵੱਡੀ ਸਿਰਫ ਚੰਗੀ ਸੀ। ਇਹਨਾਂ ਹਾਲਾਤਾਂ ਵਿੱਚ ਮੇਰੀ ਤਾਂ ਸਮਝ ਤੋਂ ਸਭ ਕੁਝ ਬਾਹਰ ਸੀ ਕਿ ਇਹ ਸਭ ਕੀ ਚੱਲ ਰਿਹਾ ਹੈ। ਮੈਂ ਨਾਸ਼ਤਾ ਕਰਨ ਤੋਂ ਬਾਅਦ ਰਸੋਈ ਵਿੱਚ ਆ ਗਈ ਸੀ। ਫਿਰ ਦੌੜ ਕੇ ਮੇਰਾ ਜੇਠ ਵੀ ਰਸੋਈ ਵਿੱਚ ਆਇਆ ਤੇ ਕਹਿਣ ਲੱਗਿਆ, ਰਾਤ ਨੂੰ ਤੂੰ ਕਮਰੇ ਦਾ ਦਰਵਾਜ਼ਾ ਕਿਉਂ ਬੰਦ ਕੀਤਾ? ਕੀ ਤੈਨੂੰ ਹੁਣ ਵੀ ਮੇਰੇ ਤੋਂ ਦਿੱਕਤ ਹੈ? ਤੈਨੂੰ ਸ਼ੱਕ ਹੈ ਜਾਂ ਫਿਰ ਮੇਰੇ ਚਰਿੱਤਰ 'ਤੇ ਸ਼ੱਕ ਹੈ? ਮੈਂ ਕੋਈ ਜਵਾਬ ਨਾ ਦਿੱਤਾ ਤੇ ਚੁੱਪਚਾਪ ਭਾਂਡੇ ਧੋਣ ਲੱਗੀ। ਉਹ ਮੇਰੇ ਸਾਹਮਣੇ ਆ ਕੇ ਖੜ੍ਹੇ ਹੋ ਗਏ ਤੇ ਕਹਿਣ ਲੱਗੇ, ਮੈਂ ਤੈਨੂੰ ਕੁਝ ਪੁੱਛ ਰਿਹਾ। ਮੈਂ ਕਿਹਾ, ਤੁਹਾਡੇ ਕਿਸੇ ਵੀ ਸਵਾਲ ਦਾ ਜਵਾਬ ਮੈਂ ਨਹੀਂ ਦੇਣਾ ਚਾਹੁੰਦੀ ਤੇ ਨਾ ਹੀ ਤੁਹਾਨੂੰ ਮੈਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ। ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਕਿ ਜਦੋਂ ਮੈਂ ਸੁੱਤੀ ਹੋਵਾਂ ਤਾਂ ਮੇਰੇ ਕਮਰੇ ਵਿੱਚ ਆਏ। ਉਹ ਜਿਸ ਮਕਸਦ ਨਾਲ ਆਏ ਸੀ, ਉਸ ਮਕਸਦ ਨਾਲ ਉਹਨਾਂ ਦਾ ਪੂਰਾ ਨਹੀਂ ਸੀ ਹੋਇਆ ਅਤੇ ਮੇਰੀ ਗੱਲ ਸੁਣ ਕੇ ਉੱਥੋਂ ਚਲੇ ਗਏ। ਇਸ ਵਾਰੀ ਸੁਨੀਲ ਵਾਪਸ ਆਏ ਤਾਂ ਮੇਰੀ ਨਣਦ ਨੇ ਰੌਲਾ ਪਾ ਦਿੱਤਾ ਕਿ ਆਪਣਾ ਰਿਸ਼ਤਾ ਖਤਮ ਕਰ ਚੁੱਕੀ ਹੈ, ਇੱਥੇ ਵਿਆਹ ਨਹੀਂ ਕਰੂਗੀ। ਇਹ ਸੁਣਨਾ ਹੀ ਸੀ ਕਿ ਸੁਨੀਲ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗੇ, ਤੀਜੀ ਅੰਗੇਜਮੈਂਟ ਹੈ ਜੇ ਤੂੰ ਤੋੜੀ ਹੈ, ਤੈਨੂੰ ਤਕਲੀਫ ਕੀ ਹੈ? ਸਾਰੀ ਜ਼ਿੰਦਗੀ ਇੱਥੇ ਹੀ ਰਹਿਣਾ ਹੈ? ਉਹ ਕਹਿਣ ਲੱਗੀ, ਮੈਂ ਤੇਰੇ ਸਿਰ ਤੇ ਨਹੀਂ ਬੈਠੀ, ਮੈਂ ਸੋਚ ਲਿਆ ਕਿ ਮੈਂ ਨੌਕਰੀ ਕਰੂੰਗੀ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ ਸੀ। ਸੁਨੀਲ ਬਹੁਤ ਦੁਖੀ ਹੋ ਰਿਹਾ ਸੀ ਕਿ ਆਖਰ ਇਹ ਸਭ ਕੀ ਚੱਲਦਾ ਹੈ। ਬਹੁਤ ਹੀ ਬਦਤਮੀਜ਼ ਕੁੜੀ ਸੀ। ਮੈਨੂੰ ਹੈਰਾਨੀ ਹੁੰਦੀ ਸੀ ਕਿ ਜੇਠ ਜੀ ਉਸ ਨੂੰ ਕੁਝ ਵੀ ਨਹੀਂ ਕਹਿੰਦੇ ਸੀ। ਉਹ ਜੋ ਵੀ ਕਹਿੰਦੀ ਉਸ ਦੀ ਗੱਲ ਮੰਨਦੇ ਤੇ ਕਹਿੰਦੇ ਕਿ ਉਹ ਠੀਕ ਹੀ ਤਾਂ ਕਹਿ ਰਹੀ ਹੈ। ਉਹ ਸੁਨੀਲ ਨੂੰ ਕਹਿਣ ਲੱਗੇ, ਗਲਤ ਨਹੀਂ ਕਹਿ ਰਹੀ, ਉਹ ਮੁੰਡਾ ਇਸ ਨੂੰ ਨੌਕਰਾਣੀ ਬਣਾ ਕੇ ਰੱਖਣਾ ਚਾਹੁੰਦਾ ਹੈ ਤੇ ਆਪਣੇ ਮਾਂ-ਪਿਓ ਤੇ ਭੈਣ ਭਰਾਵਾਂ ਦੀ ਸੇਵਾ ਕਰਾਉਣੀ ਚਾਹੁੰਦਾ ਹੈ। ਘਰ ਦੇ ਸਾਰੇ ਕੰਮ ਇਹ ਕਰੂਗੀ, ਇਹ ਕੋਈ ਨੌਕਰਾਣੀ ਨਹੀਂ। ਕਹਿਣ ਲੱਗਿਆ, ਤੂੰ ਉਸ ਨੂੰ ਪੁੱਛ ਲੈ, ਉਹ ਇਸ ਨੂੰ ਨਾਲ ਲੈ ਕੇ ਜਾਵੇਗਾ ਤਾਂ ਠੀਕ ਹੈ, ਨਹੀਂ ਤਾਂ ਰਿਸ਼ਤਾ ਤੋੜ ਦੇਵੋ, ਅਸੀਂ ਆਪਣੀ ਕੁੜੀ ਦਾ ਵਿਆਹ ਉੱਥੇ ਨਹੀਂ ਕਰਨਾ। ਇਹ ਸੁਣ ਕੇ ਸੁਨੀਲ ਕਹਿਣ ਲੱਗਾ, ਰਿਸ਼ਤਾ ਕਰਨਾ ਤੇ ਤੋੜ ਦੇਣਾ ਤੁਹਾਡੇ ਦੋਨਾਂ ਲਈ ਮਜ਼ਾਕ ਹੋ ਗਿਆ। ਪਹਿਲੇ ਰਿਸ਼ਤੇ ਵੀ ਇਸੇ ਕਰਕੇ ਟੁੱਟੇ ਨੇ। ਬੜੀ ਮੁਸ਼ਕਲ ਨਾਲ ਰਿਸ਼ਤਾ ਮਿਲਿਆ ਸੀ। ਮੁੰਡੇ ਦੇ ਘਰ ਵਾਲੇ ਪਹਿਲਾਂ ਹੀ ਕਹਿ ਚੁੱਕੇ ਸੀ ਕਿ ਕੁੜੀ ਵਿਆਹ ਤੋਂ ਬਾਅਦ ਮੁੰਡੇ ਨਾਲ ਨਹੀਂ ਜਾਊਗੀ। ਜੇਕਰ ਇਸ ਨੂੰ ਇਤਰਾਜ਼ ਸੀ ਤਾਂ ਉਸ ਸਮੇਂ ਕਿਉਂ ਨਹੀਂ ਕਿਹਾ? ਜਦੋਂ ਇੱਕ ਮਹੀਨੇ ਬਾਅਦ ਵਿਆਹ ਹੈ ਤਾਂ ਰਿਸ਼ਤਾ ਤੋੜ ਦਿੱਤਾ, ਇਹ ਕੋਈ ਤਰੀਕਾ ਹੈ? ਇਹ ਕਹਿਣਾ ਹੀ ਸੀ ਕਿ ਮੇਰੀ ਨਣਦ ਉੱਚੀ ਉੱਚੀ ਰੋਣ ਲੱਗ ਪਈ ਕਿ ਮੈਂ ਜਾਣਦੀ ਹਾਂ ਤੂੰ ਕਿਸ ਦੀ ਜ਼ਬਾਨ ਬੋਲ ਰਿਹਾ ਹੈ। ਮੈਨੂੰ ਪਤਾ ਤੇਰੀ ਘਰਵਾਲੀ ਨੇ ਮੇਰੇ ਖਿਲਾਫ ਤੇਰੇ ਕੰਨ ਭਰੇ ਨੇ। ਮੈਂ ਤਾਂ ਉਸ ਦੀ ਗੱਲ ਸੁਣ ਕੇ ਹੈਰਾਨ ਸੀ। ਮੈਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਨਹੀਂ ਸੀ ਤੇ ਨਾ ਹੀ ਮੈਨੂੰ ਪਤਾ ਸੀ ਕਿ ਉਸ ਨੇ ਰਿਸ਼ਤਾ ਤੋੜ ਦਿੱਤਾ ਤੇ ਨਾ ਹੀ ਸੁਨੀਲ ਨੇ ਮੈਨੂੰ ਆਪਣੇ ਭੈਣ ਭਰਾਵਾਂ ਦੀ ਕੋਈ ਗੱਲ ਦੱਸੀ ਸੀ। ਬਿਨਾਂ ਵਜ੍ਹਾ ਮੇਰੇ ਤੇ ਇਲਜ਼ਾਮ ਲਾ ਰਹੀ ਸੀ। ਸੁਨੀਲ ਕਹਿਣ ਲੱਗਿਆ, ਮੈਂ ਆਪਣੀ ਘਰਵਾਲੀ ਨੂੰ ਔਕਾਤ ਵਿੱਚ ਰੱਖਿਆ, ਮੈਂ ਤੁਹਾਡੀਆਂ ਗੱਲਾਂ ਉਸ ਨਾਲ ਨਹੀਂ ਕਰਦਾ ਤੇ ਤੂੰ ਇੰਨੀ ਵੱਡੀ ਨਹੀਂ ਹੋਈ ਕਿ ਤੂੰ ਆਪਣੇ ਰਿਸ਼ਤੇ ਆਪ ਹੀ ਤੋੜ ਦੇਵੇਂ। ਪਰ ਉਹ ਕਹਿਣ ਲੱਗੀ, ਮੈਂ ਉਸ ਦੇ ਘਰ ਨਹੀਂ ਰਹੂੰਗੀ, ਮੈਂ ਉਸ ਦੇ ਨਾਲ ਜਾਣਾ ਹੈ। ਜੇ ਇਸ ਗੱਲ ਤੇ ਉਹ ਤਿਆਰ ਨਹੀਂ ਹੁੰਦਾ ਤਾਂ ਮੈਂ ਵਿਆਹ ਨਹੀਂ ਕਰਾਂਗੀ। ਇਹ ਕਹਿ ਕੇ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਜੇਠ ਜੀ ਵੀ ਕਹਿਣ ਲੱਗੇ ਕਿ ਤੂੰ ਛੋਟੀ ਤੇ ਜ਼ਬਰਦਸਤੀ ਨਾ ਕਰ। ਮੇਰਾ ਜੇਠ ਵੀ ਸੁਨੀਲ ਦੀ ਗੱਲ ਸਮਝੇ ਬਿਨਾਂ ਕਮਰੇ ਵਿੱਚ ਚਲਾ ਗਿਆ ਤੇ ਮੈਨੂੰ ਉਹਨਾਂ ਦੀ ਇਹ ਗੱਲ ਸਹੀ ਨਹੀਂ ਲੱਗ ਰਹੀ ਸੀ। ਮੈਂ ਜਦੋਂ ਸਾਰੀ ਗੱਲ ਸੁਨੀਲ ਨੂੰ ਪੁੱਛੀ ਤਾਂ ਕਹਿਣ ਲੱਗੇ ਕਿ ਜਦੋਂ ਤੋਂ ਮਾਂ ਪਾਪਾ ਚਲੇ ਗਏ ਤਾਂ ਇਹ ਦੋਨੋਂ ਆਪਣੀ ਮਨਮਾਨੀ ਕਰਦੇ ਨੇ ਅਤੇ ਉਹ ਮਾਂ ਪਾਪਾ ਦੀ ਬਹੁਤ ਲਾਡਲੀ ਸੀ, ਇਸ ਕਰਕੇ ਇੰਨੀ ਖੁਦਗਰਜ਼ ਹੋ ਗਈ ਹੈ। ਸਮਝ ਨਹੀਂ ਆਉਂਦਾ ਕੀ ਕਰਾਂ। ਇਸ ਕੁੜੀ ਦਾ ਤੀਜਾ ਰਿਸ਼ਤਾ ਕੀਤਾ ਤੇ ਇਸ ਨੇ ਉਹ ਵੀ ਤੋੜ ਦਿੱਤਾ।
ਮੈਂ ਨਹੀਂ ਚਾਹੁੰਦਾ ਸੀ ਕਿ ਉਸ ਦਾ ਰਿਸ਼ਤਾ ਟੁੱਟੇ। ਸੁਨੀਲ ਬਹੁਤ ਪਰੇਸ਼ਾਨ ਸੀ। ਮੈਂ ਸੋਚਿਆ ਕਿ ਮੈਨੂੰ ਕੋਈ ਹੱਲ ਕੱਢਣਾ ਚਾਹੀਦਾ। ਮੈਂ ਗੱਲ ਮਹਿਸੂਸ ਕੀਤੀ ਕਿ ਮੇਰੀ ਨਣਦ ਸੁਨੀਲ ਤੋਂ ਜ਼ਿਆਦਾ ਮੇਰੇ ਜੇਠ ਦੀ ਗੱਲ ਮੰਨਦੀ ਸੀ। ਇਸ ਲਈ ਮੈਂ ਜੇਠ ਜੀ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਜਦੋਂ ਸੁਨੀਲ ਚਲੇ ਗਏ ਤਾਂ ਜੇਠ ਜੀ ਮੇਰੇ ਕਮਰੇ ਵਿੱਚ ਪੈਸੇ ਰੱਖਣ ਆਏ ਤਾਂ ਮੈਂ ਉੱਠ ਕੇ ਬੈਠ ਗਈ। ਮੈਨੂੰ ਜਾਗਦੇ ਦੇਖ ਕੁਝ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗੇ। ਸ਼ਾਇਦ ਉਹਨਾਂ ਨੂੰ ਲੱਗਿਆ ਸੀ ਕਿ ਮੈਂ ਰੌਲਾ ਪਾਉਂਗੀ, ਪਰ ਮੈਂ ਅਜਿਹਾ ਕੁਝ ਵੀ ਨਾ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਪੈਸਿਆਂ ਦੀ ਲੋੜ ਨਹੀਂ। ਮੈਨੂੰ ਪੈਸੇ ਦੇਣ ਦੀ ਬਜਾਏ ਤੁਸੀਂ ਨੀਤੂ ਨੂੰ ਕਿਉਂ ਨਹੀਂ ਸਮਝਾਉਂਦੇ? ਤੁਹਾਡੀ ਗੱਲ ਮੰਨਦੀ ਹੈ, ਉਸ ਦਾ ਘਰ ਵਸਣ ਦੇਵੋ। ਮੈਂ ਇਹ ਸਾਰੇ ਘਰ ਦੇ ਕੰਮ ਕਰਦੀ ਹਾਂ, ਰੋਟੀ ਬਣਾਉਂਦੀ ਹਾਂ, ਬਸ ਇੱਕ ਦਿਨ ਨਹੀਂ ਬਣਾਈ ਤਾਂ ਨੀਤੂ ਨੂੰ ਕਿੰਨਾ ਬੁਰਾ ਲੱਗਿਆ। ਤੁਹਾਨੂੰ ਵੀ ਬੁਰਾ ਲੱਗਿਆ ਸੀ ਕਿਉਂਕਿ ਤੁਹਾਡੀ ਹਰਕਤ ਬਿਲਕੁਲ ਸਹੀ ਨਹੀਂ ਸੀ, ਪਰ ਫਿਰ ਵੀ ਮੈਂ ਤੁਹਾਡੀ ਇਹ ਗੱਲ ਬਰਦਾਸ਼ਤ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਮੈਨੂੰ ਆਪਣਾ ਘਰ ਵਸਾਉਣਾ ਹੈ। ਤੁਹਾਡੀ ਭੈਣ ਨੂੰ ਸਮਝੌਤਾ ਕਰਨਾ ਪੈਣਾ ਤਾਂ ਹੀ ਜ਼ਿੰਦਗੀ ਗੁਜ਼ਰੂਗੀ। ਇੱਦਾਂ ਜਿੱਦ ਨਾਲ ਜ਼ਿੰਦਗੀ ਨਹੀਂ ਗੁਜ਼ਰਦੀ। ਜੇ ਤੁਸੀਂ ਉਸ ਨੂੰ ਸਮਝਾਓਗੇ ਤਾਂ ਜ਼ਰੂਰ ਸਮਝੂਗੀ। ਮੇਰੀ ਗੱਲ ਸੁਣ ਕੇ ਜੇਠ ਜੀ ਚੁੱਪ ਕਰਕੇ ਕਮਰੇ 'ਚੋਂ ਚਲੇ ਗਏ। ਉਸ ਤੋਂ ਬਾਅਦ ਮੈਂ ਨੀਤੂ ਦੇ ਸੁਭਾਅ ਵਿੱਚ ਬਹੁਤ ਫਰਕ ਦੇਖਿਆ ਸੀ। ਸ਼ਾਇਦ ਉਹ ਗੱਲ ਸਮਝ ਗਈ ਸੀ, ਇਸ ਲਈ ਉਸ ਨੇ ਵਿਆਹ ਤੋਂ ਇਨਕਾਰ ਨਹੀਂ ਕੀਤਾ ਤੇ ਕੁਝ ਮਹੀਨਿਆਂ ਬਾਅਦ ਉਸ ਦਾ ਵਿਆਹ ਹੋ ਗਿਆ ਤੇ ਉਸ ਦੇ ਵਿਆਹ ਦੇ ਉੱਤੇ ਹੀ ਮੈਂ ਆਪਣੇ ਜੇਠ ਲਈ ਵੀ ਕੁੜੀ ਪਸੰਦ ਕਰ ਲਈ ਤੇ ਉਹਨਾਂ ਦਾ ਵੀ ਵਿਆਹ ਕਰ ਦਿੱਤਾ। ਘਰ ਨੂੰ ਵਸਾਉਣ ਲਈ ਸਮਝਦਾਰੀ ਤੋਂ ਕੰਮ ਲੈਣਾ ਪੈਂਦਾ ਹੈ। ਘਰ ਨੂੰ ਵਸਾਉਣ ਲਈ ਜਜ਼ਬਾਤਾਂ ਤੋਂ ਕੰਮ ਨਹੀਂ ਲੈ ਸਕਦੇ। ਇਸ ਤਰ੍ਹਾਂ ਆਪਾਂ ਆਪਣੇ ਘਰ ਨੂੰ ਸਹੀ ਨਹੀਂ ਰੱਖ ਸਕਦੇ। ਜੇਠ ਜੀ ਨੂੰ ਮੇਰੇ ਕਮਰੇ ਵਿੱਚ ਪੈਸੇ ਰੱਖਣ ਦੀ ਸਲਾਹ ਵੀ ਮੇਰੀ ਨਨਾਣ ਨੇ ਹੀ ਦਿੱਤੀ ਸੀ, ਤਾਂ ਜੋ ਸੁਨੀਲ ਨੂੰ ਮੇਰੇ ਖਿਲਾਫ ਕਰ ਸਕੇ ਤੇ ਮੇਰਾ ਵੀ ਘਰ ਖਰਾਬ ਕਰ ਦੇਵੇ। ਉਹ ਸਮਝਦੀ ਸੀ ਕਿ ਮੈਂ ਕੁਝ ਵੀ ਅਜਿਹੀ ਸੋਚ ਰੱਖਦੀ ਹਾਂ ਕਿ ਉਸ ਦੇ ਭੈਣ ਭਰਾਵਾਂ ਦੇ ਨਾਲ ਬਣਾ ਕੇ ਨਹੀਂ ਰੱਖੂੰਗੀ। ਪਰ ਨੀਤੂ ਤੇ ਜੇਠ ਜੀ ਦੋਨੋਂ ਵਿਆਹ ਤੋਂ ਬਾਅਦ ਸੁਧਰ ਗਏ ਤੇ ਸਾਰੇ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ।